ਤਾਂ ਦਿੱਲੀ ਕੂਚ ਦੀ ਤਿਆਰੀ ਕਿਸਾਨਾਂ ਨੇ ਕਰ ਰੱਖੀ ਹੈਗੀ ਆ। ਕਿਸਾਨ ਆਗੂ ਮੂਹਰੇ ਹੋ ਕੇ ਲੱਗਣਗੇ, ਕਹਿੰਦੇ ਮਾਸਕ ਕਿਸਾਨ ਆਗੂਆਂ ਨੇ ਪਾਏ ਆ ਤੇ ਸਮਾਨ ਇਕਵਿਪਮੈਂਟ ਉਸ ਤਰ੍ਹਾਂ ਦੇ ਕੀਤੇ ਕਿ ਕੋਈ ਨੁਕਸਾਨ ਕਹਿੰਦੇ ਸਾਡਾ ਨਾ ਹੋਵੇ, ਇਸ ਕਰਕੇ ਅਸੀਂ ਕੋਸ਼ਿਸ਼ ਹੈ ਕਿ। ਤਾਂ ਜਗਜੀਤ ਸਿੰਘ ਡੱਲੇਵਾਲ ਵੀ ਪਹੁੰਚ ਰਹੇ ਹੈਗੇ,
ਭਾਈ ਅੱਗੇ ਆਉਂਦੇ ਹੋ।
ਜਗਜੀਤ ਸਿੰਘ ਡੱਲੇਵਾਲ ਵੀ ਇੱਥੇ ਪਹੁੰਚ ਰਹੇ ਹੈਗੇ ਆ। ਤਾਂ ਤਸਵੀਰਾਂ ਦੇ ਵਿੱਚ ਸਰਵਣ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ, ਕਿਉਂਕਿ ਦੋਨੋਂ ਮੂਹਰੂ ਮੂਹਰੇ ਹੋ ਕੇ ਆਗੂ ਅੱਗੇ ਜਾਣਗੇ।
ਬਲਦੇਵ ਸਿੰਘ ਜੀਰਾ ਜੀ ਜਿੱਥੇ ਵੀ ਕਿਤੇ ਆਵਾਜ਼ ਨੂੰ ਸੁਣਦੇ ਆ ਭਾਈ, ਉਹ ਸਟੇਜ ਵਾਲੀ ਗੱਡੀ ਦੇ ਲਾਗੇ ਪਹੁੰਚਣਾ।
ਕੂਚ ਕਰਨ ਦੀ ਤਿਆਰੀ
ਬਲਦੇਵ ਸਿੰਘ ਜੀ ਜੀਰਾ,
ਜਗਜੀਤ ਸਿੰਘ ਡੱਲੇਵਾਲ, ਸਰਵਣ ਪੰਧੇਰ,
ਬਲਦੇਵ ਸਿੰਘ ਜੀ ਜੀਰਾ ਜਿੱਥੇ ਵੀ ਕਿਤੇ
ਇਹ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਕਿਸਾਨ ਆਗੂ ਹੈ ਜੋ ਤਿਆਰੀ ਆਪਣੇ ਕਰ ਰਹੇ ਹੈਗੇ ਆ। ਉਹ ਮਾਸਕ ਪਾਇਆ ਜਾ ਰਿਹਾ, ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਵਾਂ ਕਿਸ ਤਰ੍ਹਾਂ ਪਾ ਰਹੇ ਜਸਵਿੰਦਰ ਸਿੰਘ ਲੌਂਗੋਵਾਲ। ਤਾਂ ਇਹ ਕਹਿੰਦੇ ਆਗੂ ਮੂਹਰੇ ਹੋਣਗੇ, ਆਗੂ ਸਭ ਤੋਂ ਅੱਗੇ ਲੱਗ ਕੇ ਜਾਣਗੇ। ਇਹ ਤਸਵੀਰਾਂ ਸਵੇਰ ਦੀਆਂ ਹੈਗੀਆਂ। ਤਾਂ ਕਿਸਾਨ ਆਗੂਆਂ ਨੇ ਆਪਣੀ ਤਿਆਰੀ ਜਿਹੜੀ ਪੂਰੀ ਕਰ ਲਈ ਹੈ।
ਤਾਂ ਇਸ ਵਕਤ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਸਾਨ ਲੀਡਰ ਤਮਾਮ ਜਿਹੜੇ ਨੇ ਉਹ ਇਸ ਵਕਤ ਆਪਸ ਦੇ ਵਿੱਚ ਇੱਕ ਰਾਏ ਜਿਹੜੀ ਉਹ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ।
ਤਾਂ ਜਗਜੀਤ ਸਿੰਘ ਡੱਲੇਵਾਲ ਵੀ ਨਜ਼ਰ ਆ ਰਹੇ, ਸਰਵਣ ਪੰਧੇਰ ਵੀ ਨਜ਼ਰ ਆ ਰਹੇ ਹੈਗੇ ਤੇ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਹੈਗੇ ਆ। ਤਾਂ ਕਿਵੇਂ ਜਾਣਾ ਹੈਗਾ, ਕਿਵੇਂ ਰਣਨੀਤੀ ਬਣਾਈ ਹੈ, ਆ ਕਿਵੇਂ ਅੱਗੇ ਵਧਣਾ ਹੈਗਾ, ਇਹ ਤਮਾਮ ਚੀਜ਼ਾਂ ਦਾ ਜ਼ਿਕਰ ਇੱਥੇ ਕੀਤਾ ਜਾ ਰਿਹਾ ਹੈਗਾ। ਟਰੈਕਟਰ ਕਿਵੇਂ ਹੋਣਗੇ, ਟਰਾਲੀਆਂ ਕਿੱਥੇ ਲੱਗਣਗੀਆਂ, ਅੱਗੇ ਕਿਹੜਾ ਕਿਹੜਾ ਵਹੀਕਲ ਅੱਗੇ ਹੋਊਗਾ, ਕੌਣ ਕੌਣ ਅੱਗੇ ਜਾਊਗਾ, ਇਹ ਇੱਕ ਇੱਕ ਚੀਜ਼ ਦਾ ਜ਼ਿਕਰ ਇੱਥੇ ਕੀਤਾ ਜਾ ਰਿਹਾ ਹੈਗਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਬੇਸ਼ੱਕ
ਕਰਨੈਲ ਸਿੰਘ ਜੀ ਭਾਈ ਚੌਟਾਲਾ ਸਾਹਿਬ ਨੂੰ ਨਾਲ ਲੈ ਕੇ ਜਿਹੜਾ ਸਟੇਜ ਤੇ ਆ ਜਾਣਾ, ਕਰਨੈਲ ਸਿੰਘ ਮਾਨ ਚੌਟਾਲਾ ਸਾਹਿਬ ਨੂੰ ਨਾਲ ਲੈ ਕੇ ਸਟੇਜ ਤੇ ਭਾਈ ਫੌਰੀ ਪਹੁੰਚੋ।
ਗੱਲਬਾਤ ਦੇ ਨਾਲ ਹੱਲ ਨਿਕਲਣਾ, ਪਰ ਕਹਿੰਦੇ ਦਿੱਲੀ ਜਾ ਕੇ ਵੀ ਜਦੋਂ ਹੁਣ ਦਿੱਲੀ ਜਾਵਾਂਗੇ, ਕਿਉਂਕਿ ਦਿੱਲੀ ਕੂਚ ਦਾ ਅਸੀਂ ਹੋਕਾ ਦਿੱਤਾ ਸੀਗਾ, ਤਾਂ ਹੋ ਸਕਦਾ ਕਿ ਸਰਕਾਰ ਫਿਰ ਮੰਨੇ, ਕਿਉਂਕਿ ਇੱਥੇ ਤਾਂ ਮੰਨ ਨਹੀਂ ਰਹੀ ਸਰਕਾਰ, ਗੱਲ ਹੀ ਨਹੀਂ ਕਰ ਰਹੀ ਹੈਗੀ ਉਸ ਤਰੀਕੇ ਦੇ ਨਾਲ।
ਹਾਂਜੀ।
ਉਸ ਤਰੀਕੇ ਦਾ ਕੋਈ ਆਫਰ ਜਿਹੜਾ ਸਰਕਾਰ ਵੱਲੋਂ ਨਹੀਂ ਨਿਕਲ ਕੇ ਆਇਆ ਜਿਸ ਨੂੰ ਲੱਗੇ ਕਿ ਅਸੀਂ ਰੋਕ ਦਈਏ। ਬਹੁਤ ਕੋਸ਼ਿਸ਼ਾਂ ਕੀਤੀਆਂ ਪਰ ਨਹੀਂ ਰੁਕ ਰਹੀ ਇਹ ਸਥਿਤੀ। ਇਸ ਵਕਤ ਸਥਿਤੀ ਜਿਹੜੀ ਟਕਰਾਅ ਵਾਲੀ ਜ਼ਰੂਰ ਨਜ਼ਰ ਆ ਰਹੀ ਹੈਗੀ ਹੈ, ਕਿਉਂਕਿ ਕਿਸਾਨ ਆਗੂ ਆਪਣੇ ਪੱਧਰ ਉੱਪਰ ਕਹਿੰਦੇ ਅਸੀਂ ਵੀ ਮਾਸਕ ਲਾ ਕੇ ਮੂਹਰੇ ਹੋ ਕੇ ਜਾਵਾਂਗੇ।
ਹਾਂ ਹਾਂ।
ਤਾਂ ਕਿੱਟ ਮੰਗਾਈਆਂ ਕਿਸਾਨਾਂ ਨੇ ਅੱਗੇ ਜਾਣ ਦੇ ਲਈ, ਤਾਂ ਜੋ ਹੰਝੂ ਗੈਸਾਂ ਦੇ ਨਾਲ ਤੇ ਪਲਾਸਟਿਕ ਬੁਲੇਟਸ ਦਾ ਅਸਰ ਘੱਟ ਹੋਵੇ, ਇਸ ਕਰਕੇ ਵਹੀਕਲਸ ਅੱਗੇ ਲਾਏ ਜਾਣਗੇ। ਤਾਂ ਜਗਜੀਤ ਸਿੰਘ ਡੱਲੇਵਾਲ ਨਜ਼ਰ ਆ ਰਹੇ ਹੈ, ਬਲਦੇਵ ਜੀਰਾ ਨਜ਼ਰ ਆ ਰਹੇ ਹੈਗੇ ਹੈ, ਸਰਵਣ ਪੰਧੇਰ ਨਜ਼ਰ ਆ ਰਹੇ ਹੈਗੇ ਹੈ, ਜਸਵਿੰਦਰ ਲੌਂਗੋਵਾਲ, ਇਹ ਤਮਾਮ ਲੀਡਰ ਨਜ਼ਰ ਆ ਰਹੇ ਹੈਗੇ ਹੈ। ਬਲਵੰਤ ਸਿੰਘ ਬਹਿਰਾਮਕੇ ਇੱਥੇ ਮੌਜੂਦ ਨੇ।
ਤਾਂ ਹੁਣ ਸਵਾਲ ਇਹ ਹੈ ਕਿ ਆਖਰਕਾਰ ਕੀ ਇਸ ਨੂੰ ਕੂਚ ਨੂੰ ਰੋਕਿਆ ਜਾ ਸਕਦਾ ਪਹਿਲਾਂ ਕਿ ਨਹੀਂ ਰੋਕਿਆ ਜਾ ਸਕਦਾ, ਕਿਉਂਕਿ ਕਿਸਾਨਾਂ ਨੇ ਤਾਂ ਕਹਿ ਦਿੱਤਾ ਸੀ ਦਿੱਲੀ ਹੁਣ ਕੂਚ ਕਰਾਂਗੇ, ਪਰ ਕੇਂਦਰ ਵੱਲੋਂ ਅਜਿਹਾ ਕੋਈ ਹਜੇ ਤੱਕ ਅਜਿਹਾ ਮਾਹੌਲ ਨਹੀਂ ਆਇਆ, ਰੋਕਣ ਦੇ ਲਈ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਹੁਣ ਲੱਗਦਾ ਜਿਸ ਹਿਸਾਬ ਦੇ ਨਾਲ ਕਿਸਾਨ ਆਗੂ ਆਪਣੀ ਤਿਆਰੀ ਕਰ ਰਹੇ, ਕਿਸਾਨ ਆਪਣੀ ਤਿਆਰੀ ਕਰ ਰਹੇ, ਤਾਂ ਸਥਿਤੀ। ਤਾਂ ਸਰਵਣ ਪੰਧੇਰ ਸਰਵਣ ਪੰਧੇਰ ਖੁਦ ਮਾਸਕ ਪਾ ਰਹੇ ਹੈਗੇ ਆ ਹੁਣ, ਕਿਉਂਕਿ ਮੂਹਰੇ ਹੋ ਕੇ ਕਿਸਾਨ ਲੀਡਰਾਂ ਨੇ ਜਾਣਾ ਹੈਗਾ। ਇਹ ਤਸਵੀਰ ਹੈਗੀ ਆ, ਸਰਵਣ ਪੰਧੇਰ ਖੁਦ ਮਾਸਕ ਪਾ ਰਹੇ ਹੈਗੇ ਆ, ਤਾਂ ਜਗਜੀਤ ਸਿੰਘ ਡੱਲੇਵਾਲ ਵੀ ਮਾਸਕ ਖੁਦ ਪਾ ਰਹੇ ਹੈਗੇ ਆ, ਤਾਂ ਜੋ ਹੌਸਲਾ, ਕਿਉਂਕਿ ਅਜਿਹਾ ਦੇਖਣ ਨੂੰ ਮਿਲਦਾ ਕਿ ਅਕਸਰ ਕਿਸਾਨ ਆਗੂ ਜਾਂ ਲੀਡਰ ਅਜਿਹੇ ਮੌਕਿਆਂ ਦੇ ਉੱਪਰ ਪਿੱਛੇ ਹੁੰਦੇ ਆ, ਪਰ ਇਸ ਵਾਰ ਜੋ ਕਹਿ ਰਹੇ ਹੈਗੇ ਕਿ ਅਸੀਂ ਮੂਹਰੇ ਹੋਵਾਂਗੇ, ਸਭ ਤੋਂ ਅੱਗੇ ਜਾਵਾਂਗੇ।
ਆ ਜਿਹੜੀਆਂ ਰੱਖੀਆਂ ਗਈਆਂ ਨੇ। ਤਾਂ ਤਮਾਮ ਕਿਸਾਨ ਲੀਡਰ ਜਿਹੜੇ ਤਿਆਰ ਬਰ ਤਿਆਰ ਨੇ, ਉਹ ਇਸ ਵਕਤ ਆਉਂਦੇ ਹੋਏ ਨਜ਼ਰ ਆ ਰਹੇ ਨੇ। ਕਿਸ ਤਰੀਕੇ ਦੇ ਨਾਲ ਜਿਹੜੇ
ਤਾਂ ਜਗਜੀਤ ਸਿੰਘ ਡੱਲੇਵਾਲ ਖੁਦ ਮਾਸਕ ਪਾ ਰਹੇ ਹੈਗੇ, ਹਾਲਾਂਕਿ ਸਿਹਤ ਵੀ ਨਾਸਾਜ਼ ਹੈਗੀ ਹੈ। ਤਾਂ ਸਰਵਣ ਪੰਧੇਰ ਵੀ ਨਜ਼ਰ ਆ, ਜਗਜੀਤ ਸਿੰਘ ਡੱਲੇਵਾਲ ਨਜ਼ਰ ਆ ਰਹੇ ਆ।
ਤੁਸੀਂ ਦੇਖੋਗੇ ਕਿਸ ਤਰੀਕੇ ਦੇ ਨਾਲ ਜਿਹੜੀ